ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਹਿਣੇ ਆ ਜਾ ਬਾਈ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਨੌਜਵਾਨਾਂ ਨੂੰ ਖਾਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਓਕੇ, ਅੱਛਾ ਬਾਈ ਜੀ, ਕੀ ਨਾਮ ਤੁਹਾਡਾ?
ਗੁਰਪ੍ਰੀਤ ਸਿੰਘ ਆ ਜੀ, ਬੀਕੇਯੂ ਉਗਰਾਹਾਂ ਇਕਾਈ ਪ੍ਰਧਾਨ ਆ ਜੀ ਸ਼ਹਿਣੇ ਤੋਂ।
ਓਕੇ, ਅੱਜ ਤੁਹਾਡੇ ਇੱਥੇ ਇੱਕ ਬੱਸ ਸਟੈਂਡ ਦੇ ਉੱਤੇ ਕਤਲ ਹੋਇਆਗਾ ਸਾਬਕਾ ਸਰਪੰਚ ਦੇ ਬੇਟੇ ਸੁਖਵਿੰਦਰ ਸਿੰਘ ਕਲਕੱਤਾ ਦਾ, ਕੀ ਕਹਿਣਾ ਚਾਹੋਗੇ? ਕਿਉਂ ਹੋਇਆ, ਕੀ ਗੱਲ ਹੈ ਸਾਰੀ ਸਾ-
ਇਹ ਬਹੁਤ ਮਾੜੀ ਗੱਲ ਆ ਜੀ, ਬਹੁਤ ਮੰਦਭਾਗੀ ਖਬਰ ਆ ਜੀ, ਜੋ ਐ ਨੌਜਵਾਨ ਦੇ ਕਤਲ ਦਿਨੋਂ ਦਿਨ ਵੱਧ ਰਹੇ ਆ। ਸਿਆਸਤਾਂ ਪਤਾ ਨਹੀਂ ਸਰਕਾਰ ਕੀ ਕਰ ਰਹੀ, ਅੱਖਾਂ ਮੀਚੀ ਬੈਠੀ ਆ। ਨੌਜਵਾਨਾਂ ਦੇ ਜ਼ਿਆਦਾ ਤੌਰ ਤੇ ਕਤਲ ਹੁੰਦੇ ਆ। ਦੇਖੋ, ਪਿੱਛੇ ਜੇ ਸਿੱਧੂ ਮੂਸੇ ਵਾਲਾ ਮਾਰਿਆ, ਉਦੋਂ ਉਹਨੂੰ ਨਹੀਂ ਕੋਈ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਮਿਲਿਆ। ਹੋਰ ਅਨੇਕਾਂ ਹੀ ਕਤਲ ਹੋਈ ਜਾਂਦੇ ਆਗੇ। ਅਸੀਂ ਕਹਿੰਦੇ ਆ ਵੀ ਸਰਕਾਰ ਨੂੰ ਹੱਥ ਬੰਨ੍ਹ ਕੇ ਸਾਡੀ ਬੇਨਤੀ ਆ ਵੀ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹਨੇ ਆਹ ਕਤਲ ਕੀਤਾਗਾ, ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਸਲਾਖਾਂ ਮਗਰ ਸਿੱਟਿਆ ਜਾਵੇ, ਤੁਰੰਤ ਉਹਦੇ ਤੇ ਕਾਰਵਾਈ ਕੀਤੀ ਜਾਵੇ ਜੀ।
ਕੁਝ ਕੁ ਪਹਿਲਾਂ ਬਾਈ ਅਹ, ਜਿਹੜੀ ਕਲਕੱਤਾ ਵੱਲੋਂ ਇੱਕ ਸਿਕਿਉਰਿਟੀ ਵੀ ਮੰਗੀ ਗਈ ਸੀ ਨਾ, ਕੀ ਕਾਰਨ ਕੀ ਸੀ ਰਿਹਾ?
ਉਦੋਂ ਵੀ ਉਹਨੂੰ ਸਿਕਿਉਰਿਟੀ ਦਿੱਤੀ ਨਹੀਂ ਜੀ। ਸਿਕਿਉਰਿਟੀ ਦੇਣ ਦਾ ਇਹਨਾਂ ਦਾ ਫਰਜ਼ ਬਣਦਾ ਸੀਗਾ ਜੀ ਸਰਕਾਰ ਦਾ, ਕਿਉਂਕਿ ਉਹਨੂੰ ਪਤਾ ਸੀਗਾ ਵੀ ਮੇਰੇ ਲ- ਲਾਗ ਡਾਟ ਆ ਗਈ ਵੀ, ਕਿਉਂਕਿ ਪਿੰਡ ਦੇ ਵਿੱਚ ਸਰਪੰਚ ਰਹਿਣ ਦੇ ਨਾਂ ਤੇ ਮਾਤਾ ਜੀ ਉਹਨਾਂ ਦੇ ਸਰਪੰਚ ਸੀਗੇ। ਉਹ ਲਾਗ ਡਾਟ ਕਾਰਨ ਕਰਕੇ ਹੀ ਹੋਇਆ ਜੀ ਜੋ ਕੰਮ ਵੀ ਹੋਇਆ, ਪਰ ਸਿਕਿਉਰਿਟੀ ਵੀ ਦੇਣੀ ਚਾਹੀਦੀ ਸਰਕਾਰ ਨੂੰ। ਆਮ ਦਲ ਪਾਰਟੀ ਆ ਜਿਹੜੀ ਇਹ ਫੇਲ ਹੋ ਚੁੱਕੀ ਆ ਜੀ।
ਨਾਲ ਆ ਜਾਓ ਬਾਈ ਜੀ, ਕੀ ਕਹਿਣਾ ਚਾਹੁੰਦੇ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ?
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਸਰਪੰਚ ਬੀਬੀ ਮਲਕੀਤ ਕੌਰ ਕਲਕੱਤਾ ਦੇ ਜਿਹੜੇ ਸਾਬਕਾ ਸਰਪੰਚ ਸੀਗੇ ਮਲਕੀਤ ਕੌਰ ਕਲਕੱਤਾ, ਉਹਨਾਂ ਦੇ ਜਿਹੜੇ ਪੁੱਤਰ ਆਗੇ, ਉਹਨਾਂ ਦੀ ਤਕਰੀਬਨ ਇਹ ਤੋਂ ਇੱਕ ਘੰਟਾ ਪਹਿਲਾਂ ਸਵਾ ਚਾਰ ਵਜੇ ਦੇ ਕਰੀਬ ਬੱਸ ਸਟੈਂਡ ਸ਼ਹਿਣਾ ਤੇ ਉਹ ਕੋ ਪ੍ਰਾਪਰਟੀ ਡੀਲਰ ਦੇ ਦੁਕਾਨ ਤੇ ਬੈਠਾ ਗੱਲਾਂ ਕਰ ਰਿਹਾ ਸੀ। ਕੁਝ ਅਣਪਛਾਤੇ ਵਿਅਕਤੀਆਂ ਨੇ ਉਹਦੇ ਗੋਲੀ ਮਾਰ ਕੇ ਜਿਹੜੇ ਉਹ ਮੌਕੇ ਤੇ ਫਰਾਰ ਹੋ ਗਏ। ਸੁਖਵਿੰਦਰ ਸਿੰਘ ਕਲਕੱਤਾ ਦੀ ਜਿਹੜੀ ਮੌਕੇ ਤੇ ਜਿਹੜੀ ਉਹ ਮੌਤ ਹੋ ਗਈ। ਅੱਜ ਸਾਡਾ ਸਮੁੱਚਾ ਪਿੰਡ, ਸਮੁੱਚਾ ਪਰਿਵਾਰ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਇੱਥੇ ਮੇਨ ਬੱਸ ਸਟੈਂਡ ਸ਼ਹਿਣਾ ਤੇ ਖੜਾ ਹੈਗਾ ਜੀ।
ਕਿੰਨੀਆਂ ਕੁ ਗੋਲੀਆਂ ਲੱਗੀਆਂ ਬਾਈ ਕਲਕੱਤਾ?
ਗੋਲੀ ਉਹਦੇ ਮਤਲਬ ਕਿ ਹਜੇ ਪੁਲਿਸ ਦੇ ਕਬਜ਼ੇ ਦਾ ਸ਼ਟਰ ਲੱਗਿਆ ਪਿਆ, ਗੋਲੀ ਉਹਦੇ ਗਲਾਂ ਵਿੱਚ ਗਲ ਵਿੱਚ ਦੀ ਬਲੱਡ ਆ ਜਿਹੜਾ ਬਹੁਤ ਜ਼ਿਆਦਾ ਨਿਕਲ ਰਿਹਾ ਸੀ, ਉਹਦੀ ਗੋਲੀ ਵੱਜਣ ਨਾਲ ਤੁਰੰਤ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਜਿਹੜਾ ਹਮਲਾਵਰ ਸੀਗਾ ਉਹ ਗੱਡੀ 'ਚੋਂ ਉਤਰ ਕੇ ਇੱਕ ਪ੍ਰਾਪਰਟੀ ਡੀਲਰ ਦੀ ਦੁਕਾਨ ਦੇ ਵਿੱਚ ਵੜਿਆ ਸੀਗਾ, ਉੱਥੇ ਉਹਨੇ ਉਹਦੇ ਫਾਇਰ ਕਰਕੇ ਗੋਲੀ ਮਾਰ ਕੇ ਉਹਦੀ ਧੌਣ ਦੇ ਵਿੱਚ ਤਾਂ ਤੁਰੰਤ ਮੌਕੇ ਤੇ ਆਪਣੀ ਗੱਡੀ ਲਿਜਾ ਕੇ ਫਰਾਰ ਹੋਣ ਵਿੱਚ ਸਫਲ ਹੋ ਗਿਆ ਉਹ।
ਕੁਝ ਕੁ ਸਮੇਂ ਦੀ ਦੂਰੀ ਤੇ ਇੱਥੇ ਅਹ, ਜਿਹੜਾ ਥਾਣਾ ਵੀ ਆ, ਕਿੰਨੇ
ਥਾਣਾ ਸਿਰਫ ਦੋ ਸੌ ਗਜ ਦੀ ਦੂਰੀ ਤੇ ਹੀ ਹੈਗਾ ਜੀ। ਪੁਲਿਸ ਪ੍ਰਸ਼ਾਸਨ ਨੂੰ ਕਾਫੀ ਟਾਈਮ ਬਾਅਦ ਆਇਆਗਾ, ਜਦੋਂ ਕਿ ਹੁਣ ਸਾਡੇ ਅਸ਼ੋਕ ਕੁਮਾਰ ਸ਼ਰਮਾ ਜੀ ਵੀ, ਡੀਐਸਪੀ ਤਪਾ ਵੀ, ਉਹਨਾਂ ਦੀ ਅਗਵਾਈ ਵਿੱਚ ਪੁਲਿਸ ਪਾਰਟੀਆਂ ਆਈਆਂ ਵੀ, ਪਰੰਤੂ ਸਾਡਾ ਜਿੰਨਾ ਪਿੰਡ ਦਾ ਸਾਰਾ ਨਗਰ ਆ ਉਹ ਸਮੁੱਚਾ ਇੱਥੇ ਸੜਕ ਤੇ ਬੈਠਾ। ਜਿੰਨਾ ਟਾਈਮ ਸਾਡੇ ਕਲਕੱਤੇ ਦੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਓਨਾ ਟਾਈਮ ਅਸੀਂ ਸੜਕ ਤੇ ਇਸੇ ਤਰ੍ਹਾਂ ਹੀ ਜਾਮ ਰੱਖਾਂਗੇ।
ਧਾਲੀਵਾਲ ਸਾਹਿਬ, ਇੱਕ ਉਹਨਾਂ ਨੇ ਪਹਿਲਾਂ ਮੰਗ ਕੀਤੀ ਵੀ ਸਾਨੂੰ ਪ੍ਰੋਟੈਕਸ਼ਨ ਚਾਹੀਦੀ ਹੈ, ਵੀ ਸਾਨੂੰ ਜਾਨ ਨੂੰ ਖਤਰਾ ਹੈਗਾ, ਇਹ ਕੀ ਕਿੰਨੀ ਸੱਚਾਈ ਉਹ ਗੱਲ?
ਇਹ ਗੱਲ ਇਹ ਸੀਗੀ ਜੀ, ਜਿਹੜਾ ਇਹ ਪੰਜਾਬ ਸਰਕਾਰ ਦੇ ਖਿਲਾਫ ਹਮੇਸ਼ਾ ਹੀ ਆਵਾਜ਼ ਚੱਕਦਾ ਸੀ, ਸਮੇਂ-ਸਮੇਂ ਤੇ ਲੰਮੇ ਸਮੇਂ ਤੋਂ ਪੰਜਾਬ ਸਰਕਾਰ ਦੇ ਖਿਲਾਫ ਸੰਘਰਸ਼ ਕਰ ਰਿਹਾ ਸੀ, ਆਵਾਜ਼ ਨੂੰ ਬੁਲੰਦ ਕਰ ਰਿਹਾ ਸੀ, ਜਿਸ ਕਰਕੇ ਇਹਨੂੰ ਖਤਰਾ ਸੀ ਤੇ ਪਰਚੇ ਵੀ ਕਾਫੀ ਜ਼ਿਆਦਾ ਸੀਗੇ। ਇਸ ਕਰਕੇ ਇਨਸਾਫ ਦੀ ਮੰਗ ਰੱਖਦਾ ਸੀ ਵੀ ਹਾਂ, ਮੈਨੂੰ ਮਤਲਬ ਕਿ ਮੇਰੇ ਪਰਿਵਾਰ ਨੂੰ ਖਤਰਾ ਹੈਗਾ।
ਅੱਛਾ, ਇਹ ਕਾਰਨ ਕੀ ਰਿਹਾ ਬਈ? ਵੀ ਕਾਹਤੋਂ ਕੀਤਾ ਗਿਆ ਜੀ? ਕੋਈ ਕਾਰਨ ਦਾ ਪਤਾ ਲੱਗ ਸਕਿਆ ਹੁਣ ਤਾਈਂ?
ਪਹਿਲਾਂ ਵੀ ਇਹ ਸਾਡੇ ਨਾਲ ਉਹਨਾਂ ਦਾ ਬਹੁਤ ਹੀ ਪਿਆਰਾ ਮਿੱਤਰ ਹੈ ਗੁਰਦੀਪ ਦਾਸ ਬਾਬਾ, ਇਹਨੇ ਦੱਸਿਆ ਕਿ ਉਹਦੇ ਦੀਵਾਲੀ ਵਾਲੇ ਦਿਨ ਵੀ।
ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਸ਼ਹਿਣਾ।
ਗੁਰਜੀਤ ਸਿੰਘ, ਇੱਕ ਅੱਜ ਤੁਹਾਡੇ ਇੱਥੇ ਥ- ਸ਼ਹਿਣੇ ਦੇ ਬਿਲਕੁਲ ਬੱਸ ਸਟੈਂਡ ਦੇ ਉੱਪਰ ਇੱਕ ਕਤਲ ਹੋਇਆਗਾ ਸਾਬਕਾ ਸਰਪੰਚ ਦੇ ਬੇਟੇ ਦਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਦੋਂ ਦਾ ਇਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਸਾਡੇ ਵੱਡੇ ਵੱਡੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੀ ਆਵਾਜ਼ ਚੁੱਕਣ ਵਾਲੇ, ਜਿਵੇਂ ਮੂਸੇਵਾਲਾ, ਦੀਪ ਸਿੱਧੂ, ਉਹਨਾਂ ਦਾ ਸਾਰਿਆਂ ਦਾ ਹੀ ਕਤਲ ਹੋਇਆ। ਸੋ ਸੰਦੀਪ ਨੰਗਲ ਅੰਬੀਆਂ, ਇਹੋ ਜਿਹੇ ਪੂਰੇ ਨੌਜਵਾਨ ਜਿਹੜੇ ਸੀਗੇ ਪੰਜਾਬ ਦੇ, ਉਹਨਾਂ ਦਾ ਕਤਲ ਹੋਇਆ। ਅੱਜ ਬੜੀ ਮੰਦਭਾਗੀ ਘਟਨਾ ਜਿਹੜੀ ਸਾਡੇ ਸਹਿਣੇ ਦੇ ਵਿੱਚ ਵਾਪਰੀ ਆ। ਸਰਦਾਰ ਸੁਖਵਿੰਦਰ ਸਿੰਘ ਕਲਕੱਤਾ, ਜਿਹੜੇ ਤੁਹਾਨੂੰ ਸਾਰੇ ਹੀ ਪੱਤਰਕਾਰ ਭਾਈਚਾਰੇ ਚੰਗੀ ਤਰ੍ਹਾਂ ਜਾਣਦੇ ਆ ਕਿ ਉਹ ਪੰਜਾਬ ਸਰਕਾਰ ਦੇ ਖਿਲਾਫ ਹਮੇਸ਼ਾ ਗਰੀਬਾਂ ਤੇ ਮਜ਼ਲੂਮਾਂ ਦੀ ਜਿਹੜੀ ਆਵਾਜ਼ ਆ ਉਹ ਚੱਕਦੇ ਸੀਗੇ ਤੇ ਹਮ- ਹਰ- ਹਰ ਇੱਕ ਗਰੀਬ ਮਜ਼ਲੂਮ ਦੇ ਹੱਕ ਦੇ ਵਿੱਚ ਖੜਦੇ ਸੀ। ਸੋ ਇਹਨਾਂ ਦੇ ਸਰਕਾਰਾਂ ਦੀਆਂ ਅੱਖਾਂ ਦੇ ਵਿੱਚ ਰੜਕਣ ਕਾਰਨ ਅੱਜ ਕਿਸੇ ਨਾ ਕਿਤੇ ਉਹਨਾਂ ਦਾ ਜਿਹੜਾ ਇਹ ਕਤਲ ਹੈ ਉਹ ਕਰਵਾਇਆ ਜਾ ਚੁੱਕਿਆ।
ਅੱਛਾ, ਜੇ ਜੇ ਇਨਸਾਫ ਨਾ ਮਿਲਿਆ ਤੁਹਾਨੂੰ ਤਾਂ ਤੁਸੀਂ ਕੀ ਕਰੋਗੇ?
ਜੇ ਇਨਸਾਫ ਮਿਲਿਆ, ਅਸੀਂ ਸਮੁੱਚਾ ਪਿੰਡ, ਭਾਵੇਂ ਸਾਡੇ ਉਹਦੇ ਨਾਲ ਕਿੰਨੇ ਵੱਡੇ ਮਤਭੇਦ ਸੀ, ਕਿਸੇ ਦੇ ਮਤਭੇਦ ਸੀ, ਅਸੀਂ ਇਕਜੁੱਟ ਹੋ ਕੇ ਸਾਰਾ ਪਿੰਡ ਹੈ ਉਹ ਅਸੀਂ ਸੰਘਰਸ਼ ਵਿੱਢਾਂਗੇ ਤੇ ਇਹ ਰੋਡ ਆ ਜਿਹੜਾ ਓਨਾ ਚਿਰ ਜਾਮ ਰੱਖਾਂਗੇ ਜਿੰਨਾ।
ਆਇਆ ਬੈਠ ਨਹੀਂ ਦੇਣੀ,
S P S P S P S P
ਆ ਕੱਢ ਦੇ, ਚੱਲ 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 ਚੱਲ। ਕਰੀ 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 ਕੈਮਰਾ ਰੋਲ ਕਰ।
ਦੇਖੋ, ਅੱਜ ਸ਼ਾਮੀ ਸਾਢੇ ਚਾਰ ਵਜੇ ਪਿੰਡ ਸੈਨਾ ਦੇ ਵਿੱਚ ਸੁਖਵਿੰਦਰ ਸਿੰਘ ਕਲਕੱਤਾ ਦੀ ਜਿੰਦਰ ਸਿੰਘ ਸਨ of ਭਰਪੂਰ ਸਿੰਘ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀਗੀ। ਮੌਕੇ ਤੇ ਸਾਰੇ ਸੀਨੀਅਰ ਅਫਸਰ ਪਹੁੰਚ ਗਏ ਸੀਗੇ, ਮੈਂ ਆਪ ਵੀ ਮੌਕੇ ਤੇ ਆ ਗਿਆ ਸੀਗਾ। ਪ੍ਰਾਈਮਾ ਫੇਸੀਆ ਜਿਹੜੇ ਮੌਕੇ ਦੇ ਚਸ਼ਮਦੀਦ ਗਵਾਹ ਸੀਗੇ, ਉਹਨਾਂ ਦਾ ਕਹਿਣਾ ਹੈ ਕਿ ਜਿੰਦਰ ਸਿੰਘ ਅਹ, ਸੁਖਵਿੰਦਰ ਦੇ ਨਾਲ ਵੀ ਰਹਿੰਦਾ ਸੀਗਾ, ਇਹਨਾਂ ਦੀ ਆਪਸ ਦੀ ਗੱਲਬਾਤ ਵੀ ਸੀਗੀ ਔਰ ਬੱਸ ਸਟੈਂਡ ਦੇ ਨੇੜੇ ਹੀ ਇੱਕ ਪ੍ਰਾਪਰਟੀ ਸਲਾਹਕਾਰ ਦੀ ਦੁਕਾਨ ਹੈ, ਉੱਥੇ ਇਹ ਬੈਠੇ ਸੀਗੇ। ਪ੍ਰਾਈਮਾ ਫੇਸੀਆ ਇਹਨਾਂ ਦੀ ਪਰਸਨਲ ਰੰਜਿਸ਼ ਕਰਕੇ ਕੁਝ ਲੱਗ ਰਿਹਾ ਹੈ। ਸਾਡੇ ਵੱਲੋਂ ਮਲਟੀਪਲ ਟੀਮ ਨੂੰ ਫੀਲਡ 'ਚ ਰਵਾਨਾ ਕੀਤਾ ਗਿਆ ਹੈ। ਇਨੀਸ਼ੀਅਲੀ ਜਿਹੜਾ ਅਕਿਊਜ਼ਡ ਹੈ ਜਿੰਦਰ, ਉਹਦੀ ਲੋਕੇਸ਼ਨ ਪੱਖੋਂ ਦੀ ਆ ਰਹੀ ਸੀਗੀ, ਬਾਅਦ 'ਚ ਉਹਦਾ ਮੋਬਾਈਲ ਸਵਿਚ ਆਫ ਹੋ ਗਿਆ ਹੈ। ਸਾਡੇ ਟੀਮ ਵੱਲੋਂ ਮਲਟੀਪਲ ਥਾਵਾਂ ਤੇ ਰੇਡ ਕੀਤੀ ਜਾ ਰਹੀ ਹੈ। ਅਸੀਂ ਜਲਦ ਤੋਂ ਜਲਦ ਅਕਿਊਜ਼ਡ ਨੂੰ ਵੀ ਕਾਬੂ ਕਰ ਲੈਂਗੇ ਔਰ ਜਿਹੜਾ ਵਿਕਟਿਮ ਦਾ ਪਰਿਵਾਰ ਹੈ, ਉਹਨਾਂ ਦੇ ਬਿਆਨ ਤੇ ਪਰਚਾ ਦਰਜ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਅਸੀਂ ਪ੍ਰੋਪਰ ਡੂੰਘਾਈ ਨਾਲ ਪੜਤਾਲ ਵੀ ਕਰਾਂਗੇ, ਸਾਰੇ ਐਂਗਲ ਨੂੰ ਕਲੀਅਰ ਕਰਾਂਗੇ। ਵਾਰਦਾਤ ਤੋਂ ਥੋੜੀ ਦੇਰ ਪਹਿਲੇ ਇੱਕ ਵੀਡੀਓ ਵੀ ਸਾਹਮਣੇ ਆਈ ਹੈ ਜਿਹਦੇ ਵਿੱਚ ਜਿੰਦਰ ਆਪ ਲਾਈਵ ਹੁਆ ਹੈ ਔਰ ਕੁਝ ਪੈਸੇ ਵੈਸੇ ਦੀ ਗੱਲ ਵੀ ਚੱਲ ਰਹੀ ਹੈ, तो उस एंगल ਨੂੰ ਅਸੀਂ ਵੈਰੀਫਾਈ ਕਰ ਪਾਏਂਗੇ ਜਦੋਂ ਇਹ ਅਕਿਊਜ਼ਡ ਕਾਬੂ ਹੋ ਜਾਏਗਾ।
ਇਹਦੇ ਵਿੱਚ ਕੁਝ ਰਿਊਮਰ ਵੀ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਹੇ ਕਿ ਕੋਈ ਪੋਲੀਟੀਕਲ ਐਂਗਲ ਹੈ। ਐਜ਼ ਆਫ ਨਾਓ ਮੈਂ ਤੁਹਾਡੇ ਰਾਹੀਂ ਇਹ ਅਪੀਲ ਕਰਾਂਗਾ ਕਿ ਕਿਸੇ ਰਿਊਮਰ ਤੇ ਬਲੀਵ ਨਾ ਕरें, ਕਿਉਂਕਿ ਜਿਸ ਤਰੀਕੇ ਨਾਲ ਮੌਕੇ ਦੇ ਚਸ਼ਮਦੀਦ ਗਵਾਹਾਂ ਦਾ ਕਹਿਣਾ ਹੈ ਕਿ ਜਿੰਦਰ ਉਸ ਦੁਕਾਨ ਦੇ ਅੰਦਰ ਆਇਆ ਸੀਗਾ, ਬਾਅਦ 'ਚ ਜਦੋਂ ਉਹ ਵਾਪਸ ਜਾਣੇ ਲੱਗਾ, ਉਸ ਵੇਲੇ ਉਹਦੇ ਵੱਲੋਂ ਗਨ ਸ਼ਾਟ ਚਲਾਇਆ ਗਿਆ, ਜਿਸ ਕਰਕੇ ਸੁਖਵਿੰਦਰ ਸਿੰਘ ਕਲਕੱਤਾ ਦੀ ਮੌਤ ਹੋ ਗਈ ਹੈ। ਤੋ ਪ੍ਰਾਈਮ ਫੇਸੀ ਇਹਦੇ ਵਿੱਚ ਕੁਝ ਪਰਸਨਲ ਰੰਜਿਸ਼ ਹੀ ਲੱਗ ਰਹੀ ਹੈ। ਅਸੀਂ ਸਾਰਾ ਵੈਰੀਫਾਈ ਤਫਤੀਸ਼ ਦੌਰਾਨ ਕਰਾਂਗੇ।
ਤੁਸੀਂ।